ਲਓ ਜੀ, ਇੱਕ ਹੋਰ ਤਸਵੀਰ ਵਿਖਾ ਦਿੰਦੇ ਹਾਂ, ਜਿੱਥੇ ਪੋਕਲੈਨ ਮਸ਼ੀਨਾਂ ਔਰ ਜੇਸੀਬੀ ਦੀ ਤਸਵੀਰਾਂ ਵੇਖਣ ਨੂੰ ਮਿਲੀਆਂ, ਉੱਥੇ ਅੱਜ ਜਿਸ ਢੰਗ ਦੇ ਨਾਲ ਕਿਸਾਨ ਜਿਹੜੇ ਅੱਗੇ ਵਧਣਗੇ, ਉਹਨਾਂ ਨੇ ਵੀ ਪੂਰੀ ਤਿਆਰੀ ਖਿੱਚੀ ਹੋਈ ਹੈ। ਨੌਜਵਾਨ ਜਿਹੜੇ ਅੱਗੇ ਵਧਣਾ ਚਾਹੁੰਦੇ ਨੇ, ਉਹਨਾਂ ਨੇ ਪੂਰੀ ਤਿਆਰੀ ਖਿੱਚੀ ਹੋਈ ਹੈ, ਕਿਉਂਕਿ ਪਿਛਲੀ ਵਾਰ ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਇਨ ਨੌਜਵਾਨਾਂ ਨੂੰ ਪਰੇਸ਼ਾਨ ਕਰਦੇ ਨਜ਼ਰ ਆਏ ਸੀ, ਲੇਕਿਨ ਅੱਜ ਇਹ ਤਿਆਰੀ ਖਿੱਚ ਕੇ ਆਏ ਨੇ, ਸਿਰ ਦੇ ਉੱਪਰ ਹੈਲਮਟ ਪਾਏ ਹੋਏ ਨੇ। ਇਸ ਤੋਂ ਇਲਾਵਾ
ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਪ੍ਰਕਾਸ਼ ਪੁਰਬ ਦਾ ਸ਼ੁਭ ਦਿਹਾੜਾ, ਇੱਕ ਪਰੰਪਰਾ ਦੀ ਸ਼ੁਰੂਆਤ। ਮੁੱਖ ਮੰਤਰੀ ਤੀਰਥ ਯਾਤਰਾ ਸਕੀਮ। ਉਸ ਦੀ ਉਮਰ ਅਤੇ ਉਸ ਦੇ ਵਰਗ ਦੇ ਲੋਕੀ ਆਪਣੇ ਆਪਣੇ ਤੀਰਥ ਸਥਾਨਾਂ ਦਾ ਸਫ਼ਰ ਕਰ ਸਕਣਗੇ। ਨਾਂਦੇੜ ਯਾਨੀ ਸੱਚਖੰਡ ਸ੍ਰੀ ਹਜੂਰ ਸਾਹਿਬ।
ਬਸ ਭਗਵੰਤ ਮਾਨ ਦੇ ਬਹੁਤ ਸ਼ੁਕਰਮਾਨ ਹੈ, ਸਾਡਾ ਬੇਟਾ ਹੈ ਭਗਵੰਤ ਮਾਨ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਹਜ਼ਾਰਾਂ ਬੁੱਢੇ ਮਾਪਿਆਂ ਲਈ ਇੱਕ ਬੇਟੇ ਦਾ ਫਰਜ਼ ਨਿਭਾਇਆ ਹੈ।
ਜਿਹੜੇ ਮਾਸਕ ਪਾਏ ਹੋਏ ਨੇ, ਮਾਸਕ ਵੀ ਜਿਹੜੇ ਨੇ ਉਹ ਸਿੱਧੇ ਤੌਰ ਤੇ ਹਾਈਲੀ ਮੋਡੀਫਾਈ ਨੇ, ਯਾਨੀ ਅਗਰ ਅਥਰੂ ਗੈਸ ਦਾ ਗੋਲਾ ਇਹਨਾਂ ਦੇ ਕੋਲ ਗਿਰਦਾ ਤੇ ਇਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਨਹੀਂ ਹੋਊਗੀ, ਕਿਉਂਕਿ ਇਸ ਢੰਗ ਦੇ ਆ ਮਾਸਕ ਇਹਨਾਂ ਨੇ ਪਾਏ ਹੋਏ ਨੇ। ਔਰ ਜਿਸ ਢੰਗ ਦੇ ਨਾਲ ਪਹਿਲੀ ਲੇਅਰ ਦੇ ਵਿੱਚ ਵਲੰਟੀਅਰਸ ਜਿਹੜੇ ਨੇ ਉਹਨਾਂ ਦੀ ਤਾਇਨਾਤੀ ਹੋਈ ਹੈ, ਪਹਿਲੀ ਲੇਅਰਸ ਜਿਹੜੀ ਦਿਖਾ ਰਹੇ ਹਾਂ ਤੁਹਾਨੂੰ, ਉਸ ਦੇ ਵਿੱਚ ਵਲੰਟੀਅਰਸ ਦੀ ਤਾਇਨਾਤੀ ਹੋਈ ਹੈ ਔਰ ਦੂਜੀ ਜਿਹੜੀ ਲੇਅਰ ਹੈ ਉਸ ਦੇ ਵਿੱਚ ਕਿਸਾਨ ਆਗੂ ਜਿਹੜੇ ਨੇ ਉਹ ਖੜੇ ਨੇ। ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਇੱਥੇ ਜਾਬਤਾ ਜਿਹੜਾ ਉਹ ਕਾਇਮ ਰੱਖਿਆ ਜਾ ਰਿਹਾ ਹੈ ਤਾਂ ਕਿ ਅੰਦੋਲਨ ਜਿਹੜਾ ਉਹ ਸ਼ਾਂਤੀਪੂਰਕ ਰਹੇ। ਕਿਸੇ ਤਰ੍ਹਾਂ ਦਾ ਟਕਰਾਵ ਦੀ ਸਿਚੁਏਸ਼ਨ ਜਿਹੜੀ ਅਗਰ ਬਣਦੀ ਹੈ ਤੇ ਉਸ ਦੇ ਵਿੱਚ ਫਿਰ ਕਿਸਾਨ ਜਿਹੜੇ ਨੇ ਉਹ ਜ਼ਿੰਮੇਵਾਰ ਨਾ ਹੋਣ। ਤੁਸੀਂ ਵੇਖ ਸਕਦੇ ਹੋ ਜਿਸ ਢੰਗ ਦੇ ਨਾਲ ਪਹਿਲੇ ਲੇਅਰ ਦੇ ਵਿੱਚ ਜਾਬਤਾ ਜਿਹੜਾ ਉਹ ਬਣਾ ਦਿੱਤਾ ਗਿਆ ਹੈ। ਵਲੰਟੀਅਰ ਜਿਹੜੇ ਨੇ ਹੱਥਾਂ ਦੇ ਵਿੱਚ ਡੰਡੇ ਲੈ ਕੇ ਇੱਕ ਲਾਈਨ ਬਣਾ ਕੇ ਖੜੇ ਨੇ, ਇੱਕ ਰੋਹ ਬਣਾ ਕੇ ਖੜੇ ਨੇ, ਤਾਂ ਕਿ ਕੋਈ ਵੀ ਕਿਸਾਨ ਜਿਹੜਾ ਜਦ ਤੱਕ ਆਰਡਰ ਨਹੀਂ ਆਉਂਦੇ ਤਦ ਤੱਕ ਸਿੱਧੇ ਤੌਰ ਤੇ ਅੱਗੇ ਵੱਧਦਾ ਹੋਇਆ ਨਜ਼ਰ ਨਾ ਆਏ। ਇੱਕ ਪਾਸੇ ਆ ਤਿਆਰੀਆਂ ਔਰ ਦੂਜੇ ਪਾਸੇ ਜਿਹੜੀਆਂ ਬੋਰੀਆਂ ਨੇ ਉਹਨਾਂ ਨੂੰ ਵੀ ਗਿੱਲਾ ਕਰਨ ਦੀ ਤਿਆਰੀ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਆ ਬੋਰੀਆਂ ਇਸ ਕਰਕੇ ਗਿੱਲੀਆਂ ਕੀਤੀਆਂ ਜਾ ਰਹੀਆਂ ਨੇ ਕਿਉਂਕਿ ਪਿਛਲੀ ਵਾਰ ਵੀ ਅਸੀਂ ਵੇਖਿਆ ਸੀ ਤੇਰਾਂ ਤਰੀਕ ਨੂੰ, ਜਦੋਂ ਤੇਰਾਂ ਤਰੀਕ ਨੂੰ ਪਰਲੀ ਸਾਈਡ ਤੋਂ ਅਥਰੂ ਗੈਸ ਦੇ ਗੋਲੇ ਇੱਥੇ ਸੁੱਟੇ ਜਾਂਦੇ ਸੀ ਤੇ ਫਿਰ ਆ ਬੋਰੀਆਂ ਰਾਹੀਂ ਉਨ ਗੋਲਿਆਂ ਦੀ ਗੈਸ ਨੂੰ ਸ਼ਾਂਤ ਕਰਾਉਣ ਦਾ ਕੰਮ ਕੀਤਾ ਜਾਂਦਾ ਸੀ, ਕਿਉਂਕਿ ਗੋਲਿਆਂ ਦੇ ਉੱਪਰ ਜਿਹੜਾ ਪਾਣੀ ਹੈ ਉਹ ਕਾਰਗਰ ਜਿਹੜਾ ਕਹਿ ਸਕਦੇ ਆ ਕਦਮ ਚੁੱਕਦਾ ਨਜ਼ਰ ਆਉਂਦਾ, ਕਾਰਗਰ ਰਹਿੰਦਾ। ਉਹ ਪਾਣੀ ਕਰਕੇ ਗੋਲਿਆਂ ਦੀ ਗੈਸ ਦਾ ਅਸਰ ਜਿਹੜਾ ਉਹ ਘੱਟ ਹੁੰਦਾ ਨਜ਼ਰ ਆਉਂਦਾ। ਇਸ ਕਰਕੇ ਗਿੱਲੀ ਬੋਰੀਆਂ ਜਿਹੜੀਆਂ ਨੇ ਉਹ ਇੱਥੇ ਰੱਖੀਆਂ ਜਾ ਰਹੀਆਂ ਨੇ ਤਾਂ ਕਿ ਅਗਰ ਹੈਵੀ ਸ਼ੈਲਿੰਗ ਹੁੰਦੀ ਹੈ ਤੇ ਫਿਰ ਉਨ ਗੋਲਿਆਂ ਦੀ ਗੈਸ ਨੂੰ ਕਿਸ ਢੰਗ ਦੇ ਨਾਲ ਸ਼ਾਂਤ ਕਰਾਇਆ ਜਾਏ। ਲੇਕਿਨ ਓਵਰਆਲ ਤੁਹਾਨੂੰ ਜਿਹੜੀਆਂ ਤਸਵੀਰਾਂ ਵਿਖਾ ਰਹੇ ਹਾਂ, ਜਿਸ ਢੰਗ ਦੇ ਨਾਲ ਨੌਜਵਾਨ ਜਿਹੜੇ ਨੇ ਉਹ ਲਗਾਤਾਰ ਤਿਆਰ ਹੁੰਦੇ ਨਜ਼ਰ ਆਏ ਨੇ, ਨੌਜਵਾਨਾਂ ਨੇ ਪੂਰੀ ਤਰ੍ਹਾਂ ਨਾਲ ਕਮਰ ਕੱਸੀ ਹੋਈ ਹੈ ਔਰ ਆਪਣੇ ਆਪ ਨੂੰ ਪੂਰੀ ਤਰ੍ਹਾਂ ਨਾਲ ਸਿਕਿਉਰ ਕਰਕੇ ਅੱਗੇ ਵੱਧਦੇ ਨਜ਼ਰ ਆਣਗੇ, ਕਿਉਂਕਿ ਪਿਛਲੀ ਵਾਰ ਜਿਸ ਢੰਗ ਦੇ ਨਾਲ ਪਰਲੀ ਸਾਈਡ ਤੋਂ ਜਿਹੜੇ ਅਥਰੂ ਗੈਸ ਦੇ ਗੋਲੇ ਆਏ ਸੀ, ਛਰਰੇ ਮਾਰੇ ਗਏ ਸੀ, ਉਸ ਕਰਕੇ ਕਈ ਨੌਜਵਾਨ ਜਿਹੜੇ ਨੇ ਉਹ ਜ਼ਖਮੀ ਹੋਏ ਸੀ। ਤੇ ਅੱਜ ਤੁਸੀਂ ਵੇਖ ਸਕਦੇ ਹੋ ਕਿ ਆ ਨੀ ਪੈਡ ਪਾਏ ਹੋਏ ਨੇ, ਇਸ ਤੋਂ ਇਲਾਵਾ ਆਪਣੀ ਸਿਕਿਉਰਿਟੀ ਦਾ ਪ੍ਰਬੰਧ ਜਿਹੜਾ ਉਹ ਜ਼ਰੂਰ ਕੀਤਾ, ਕਿਉਂਕਿ ਇਹਨਾਂ ਨੇ ਫਰੰਟ ਫੇਸ ਦੇ ਤੌਰ ਤੇ ਇਸ ਅੰਦੋਲਨ ਦੀ ਅਗਵਾਈ ਕਰਨੀ ਹੈ। ਇਹਨਾਂ ਨੇ ਸਭ ਤੋਂ ਅੱਗੇ ਰਹਿਣਾ ਤਾਂ ਕਿ ਜਦੋਂ ਅਥਰੂ ਗੈਸ ਦੇ ਗੋਲੇ ਗਿਰਨ ਤੇ ਉਹਨਾਂ ਨੂੰ ਇਹ ਸ਼ਾਂਤ ਕਰਾ ਸਕਣ। ਹਾਂਜੀ, ਤਿਆਰੀ ਖਿੱਚੀ ਤਿਆਰੀ ਖਿੱਚੀ ਹੋਈ ਹੈ?
ਹਾਂਜੀ ਹਾਂ, ਪੂਰੀ ਤਿਆਰੀ ਹੈ, ਚੜ੍ਹਦੀ ਕਲਾ ਨਿਸ਼ਾਨ ਹੈ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਸ ਢੰਗ ਦੇ ਨਾਲ ਪਰਲੀ ਸਾਈਡ ਵੀ ਕਿਹਾ ਜਾ ਰਿਹਾ ਹੈ ਫੋਰਸ ਜਿਹੜੀ ਹੈ ਵਧਾ ਦਿੱਤੀ ਗਈ ਹੈ ਔਰ ਕਲੈਸ਼ ਹੋ ਸਕਦਾ ਹੈ?
ਜੋ ਸਾਡੇ ਜਥੇਬੰਦੀਆਂ ਕਹਿਣਗੇ ਅਸੀਂ ਉਹ ਕਰਨਗੇ, ਸ਼ਾਂਤਮਈ ਢੰਗ ਨਾਲ ਅਸੀਂ ਚੱਲਾਂਗੇ ਜੀ।
ਬਿਲਕੁਲ, ਦੇਖੋ ਸਿੱਧੇ ਤੌਰ ਤੇ ਤਿਆਰੀ ਖਿੱਚ ਕੇ ਬੈਠੇ ਨੇ ਔਰ ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਕਿ ਜਿਹੜੇ ਨੌਜਵਾਨ ਅੱਗੇ ਜਾ ਰਹੇ ਨੇ ਉਹ ਸਾਰੇ ਦੇ ਸਾਰੇ ਜਿਹੜੇ ਨੇ ਉਹ ਵਾਪਸ ਆਣ। ਤੁਹਾਨੂੰ ਸਿੱਧੀਆਂ ਤਸਵੀਰਾਂ ਵਿਖਾ ਰਹੇ ਨੇ। ਨਿਹੰਗ ਸਿੰਘ ਜਿਹੜੇ ਨੇ ਉਹਨਾਂ ਦੀ ਫੌਜਾਂ ਵੀ ਇਸ ਅੰਦੋਲਨ ਦੇ ਵਿੱਚ ਸਭ ਤੋਂ ਅੱਗੇ ਡਟੀਆਂ ਨਜ਼ਰ ਆ ਰਹੀਆਂ ਨੇ। ਨਿਹੰਗ ਸਿੰਘਾਂ ਦੀ ਫੌਜਾਂ ਜਿਹੜੀਆਂ ਨੇ ਉਹ ਆ ਚੁੱਕੀਆਂ ਨੇ ਇਸ ਅੰਦੋਲਨ ਦਾ ਹਿੱਸਾ ਬਣਨ ਲਈ, ਔਰ ਜਦੋਂ ਕਿਤੇ ਨਾ ਕਿਤੇ ਦਿੱਲੀ ਵੱਲ ਨੂੰ ਚੜ੍ਹਾਈ ਹੋਊਗੀ ਤੇ ਨਿਹੰਗ ਫੌਜਾਂ ਜਿਹੜੀਆਂ ਨੇ ਉਹ ਵੀ ਆਪਣੀ ਭੂਮਿਕਾ ਜਿਹੜੀਆਂ ਨੇ ਉਹ ਅਦਾ ਕਰਦੀਆਂ ਹੋਈਆਂ ਨਜ਼ਰ ਆਉਣਗੀਆਂ। ਤੁਹਾਨੂੰ ਲਗਾਤਾਰ ਇਸ ਅੰਦੋਲਨ ਨਾਲ ਜੁੜੀ ਹਰ ਇੱਕ ਅਪਡੇਟ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਕੁਝ ਹੀ ਦੇਰ ਦੇ ਵਿੱਚ ਅੰਦੋਲਨ ਜਿਹੜਾ ਉਹ ਸ਼ੁਰੂ ਹੁੰਦਾ ਹੋਇਆ ਨਜ਼ਰ ਆਏਗਾ। ਕੁਝ ਹੀ ਦੇਰ ਦੇ ਵਿੱਚ ਦਿੱਲੀ ਵੱਲ ਨੂੰ ਚਾਲੇ ਪਾਉਣ ਦਾ ਸਿਲਸਿਲਾ ਸ਼ੁਰੂ ਹੋਏਗਾ। ਵੇਖਣ ਵਾਲੀ ਗੱਲ ਰਹੇਗੀ ਕਿ ਉਸ ਸਮਾਂ ਕਿਸ ਤਰ੍ਹਾਂ ਦੀ ਤਸਵੀਰਾਂ ਇਸ ਬਾਰਡਰ ਤੇ ਵੇਖਣ ਨੂੰ ਮਿਲਦੀਆਂ ਨੇ।